ਮਤੀ ਦਾਸ ਜੀ ਦੇ ਸਾਹਮਣੇ ਕਿੰਨਾ ਕੁਛ ਹੈ। ਵਾਰ-ਵਾਰ ਮੁਗਲ ਕਹਿੰਦੇ ਨੇ ਤੁਹਾਨੂੰ ਬੇਗਮਾਂ ਦੇ ਡੋਲੇ, ਉੱਚੇ ਅਹੁਦੇ, ਨੌਕਰੀਆਂ, ਚੰਗਾ ਚੰਗਾ ਜਿੱਦਾਂ ਦਾ ਤੁਸੀਂ ਕਹੋ ਬਿਜ਼ਨਸ ਸੈੱਟ ਕਰਕੇ ਦਿਆਂਗੇ, ਕਾਰੋਬਾਰ ਦਿਆਂਗੇ, ਮਹਿਲ ਦਿਆਂਗੇ, ਤਰ੍ਹਾਂ ਤਰ੍ਹਾਂ ਦੇ ਪਕਵਾਨ ਰੋਜ਼ ਖਾਣ ਨੂੰ ਮਿਲਣਗੇ, ਜਿੰਨੀ ਤਰ੍ਹਾਂ ਦਾ ਚਾਹੋ ਭੋਜਨ ਤੁਹਾਨੂੰ ਰੋਜ਼ ਮਿਲੇਗਾ, ਹਰ ਚੀਜ਼ ਦੁਨੀਆ ਦੀ ਜਿਹਦੇ ਲਈ ਲੋਕੀ ਮਰਦੇ ਨੇ, ਜਿਨ੍ਹਾਂ ਚੀਜ਼ਾਂ ਪਿੱਛੇ ਲੋਕੀ ਸਾਰੀ ਜ਼ਿੰਦਗੀ ਤਬਾਹ ਕਰ ਜਾਂਦੇ ਨੇ, ਸਭ ਕੁਝ ਮਿਲੇਗਾ। ਇੱਕ ਚੀਜ਼ ਛੱਡਣੀ ਪੈਣੀ ਹੈ। ਹੁਣ ਜਦੋਂ ਇੰਨਾ ਕੁਝ ਮਿਲਦਾ ਹੈ ਤੇ ਫਿਰ ਕੁਝ ਨਾ ਕੁਝ ਛੱਡਣਾ ਵੀ ਤੇ ਪੈਣਾ, ਉਹਦੇ ਬਦਲੇ 'ਚ ਕੁਝ ਦੇਣਾ ਵੀ ਤੇ ਪੈਣਾ। ਮਤੀ ਦਾਸ ਜੀ ਕਹਿੰਦੇ ਵੀ ਇੰਨਾ ਕੁਝ ਮਿਲ ਰਿਹਾ ਹੈ, ਕਹਿੰਦੇ ਹਾਂ, ਛੱਡਣਾ ਕੀ ਹੈ? ਗੁਰੂ ਤੇਗ ਬਹਾਦਰ ਨੂੰ ਛੱਡ ਦਿਓ, ਇੱਕੋ ਚੀਜ਼ ਛੱਡ ਦਿਓ, ਵੇਖੋ ਕਿੰਨਾ ਕੁਝ ਮਿਲਦਾ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੂੰ ਛੱਡ ਦਿਓ। ਭਾਈ ਮਤੀ ਦਾਸ ਜੀ ਨੇ ਕੀ ਕਿਹਾ? ਕਹਿਣ ਲੱਗੇ ਦੁਨੀਆ ਦੀ ਹਰ ਚੀਜ਼ ਤੁਸੀਂ ਪੰਡ 'ਚ ਬੰਨ੍ਹ ਕੇ ਮੇਰੇ ਅੱਗੇ ਰੱਖ ਦਿਓ, ਇੱਕ ਪਾਸੇ ਇਹ ਤੇ ਦੂਜੇ ਪਾਸੇ ਗੁਰੂ ਤੇਗ ਬਹਾਦਰ ਸਾਹਿਬ ਦੀ ਇੱਕ ਘੜੀ, ਇੱਕ ਪਲ ਦੀ ਝਲਕ, ਉਹਨਾਂ ਦਾ ਇੱਕ ਪਲ ਦਾ ਦੀਦਾਰ। ਮੈਂ ਇੱਕ ਪਲ ਦਾ ਦੀਦਾਰ ਚੁਣ ਲਵਾਂਗਾ, ਮੈਂ ਇਸ ਸਾਰੇ ਕੁਛ ਨੂੰ ਜੁੱਤੀ ਦੀ ਨੋਕ ਤੇ ਠੁਕਰਾਉਂਗਾ। ਮੈਨੂੰ ਗੁਰ ਪ੍ਰੀਤ ਚਾਹੀਦੀ ਹੈ, ਗੁਰੂ ਦਾ ਪਿਆਰ ਚਾਹੀਦਾ ਬਸ।